ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਵੀਡੀਓ ਦੀ ਸ਼ੁਰੂਆਤ ਕਰਾਂਗੇ ਪਿੰਡ ਲੋਹੇ ਖੇੜੇ ਦੇ ਵਿੱਚੋਂ। ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਤੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਬਹੁਤ ਸਾਰੀਆਂ ਗਾਵਾਂ, ਲਗਭਗ ਪੰਦਰਾਂ ਨਗ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ ਤੇ ਪੰਦਰਾਂ ਦੇ ਵਿੱਚੋਂ ਪੰਜ ਗਾਵਾਂ ਸੂਈਆਂ ਸਵਾਈਆਂ ਦਿਖਾ ਦੇਣੀਆਂ ਤੇ ਦਸ ਗਾਵਾਂ ਗੱਭਣ ਇੱਥੇ ਖੜੀਆਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆ ਜੇ, ਹਰੇਕ ਵੀਡੀਓ 'ਚ ਇੱਕ ਬੇਨਤੀ ਹੁੰਦੀ ਹੈ ਵੀ ਤੁਹਾਡਾ ਹੱਕ ਹੈ, ਮਾਲਕ ਦੇ ਘਰੇ ਤਸੱਲੀ ਕਰ ਲਓ। ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ, ਉਦੋਂ ਅੱਗੇ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰੂਗਾ ਵੀ ਤੁਹਾਡਾ ਕੀ ਉਹਦੇ ਚੋਂ ਪ੍ਰੋਫਿਟ ਹੁੰਦਾ ਜਾਂ ਕਿਵੇਂ ਉਹ ਪਸ਼ੂ ਤੁਹਾਡੇ ਲਈ ਰਹਿੰਦਾ। ਸੋ ਆਓ ਮਿਲੀਏ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਸੂਈਆਂ ਸਵਾਈਆਂ ਗਾਵਾਂ ਤੋਂ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪੰਦਰਾਂ ਨਗ ਅੱਜ ਦਿਖਾ ਰਹੇ
ਹਾਂ ਬਾਈ, ਆਪਣੇ ਛੱਬੀ ਜਾਨਵਰ ਸੀਗੇ, ਦਸ ਸੇਲ ਹੋ ਗਏ ਸੀਗੇ ਕਿਉਂਕਿ ਕੱਲ ਤੁਹਾਨੂੰ ਥੋੜੇ ਗਏ ਹੋਏ ਤੁਸੀਂ ਬਾਹਰ।
ਹੂੰ ਹੂੰ
ਤੇ ਇਹਦੇ ਵਿੱਚ ਬਾਈ ਪੰਜ ਵੜਾਂ ਸੂਈਆਂ ਹੋਈਆਂ ਤੇ ਸਾਰੇ ਤਰ੍ਹਾਂ ਦੇ ਪਸੰਦ ਦੇ ਜਾਨਵਰ ਆ, ਜਿੱਦਾਂ ਹੁਣ ਮੰਨ ਲਓ ਵੀ ਭਰਾਵਾਂ ਨੇ ਘਰੇ ਚੋਣ ਵਾਲੀਆਂ ਗਾਵਾਂ ਰੱਖਣੀਆਂ ਹੁੰਦੀਆਂ ਹਨਾ।
ਠੀਕ ਹੈ, ਠੀਕ ਹੈ।
ਬਾਕੀ ਬਾਈ ਵੀਡੀਓ ਹਰੇਕ 'ਚ ਆਪਾਂ ਕਹਿੰਦੇ ਆ ਬਾਈ ਤਸੱਲੀ ਹਰੇਕ ਭਰਾ ਗੇਟ ਦੇ ਅੰਦਰ ਜੋ ਮਰਜ਼ੀ ਕਰ ਲੇ, ਕਿਉਂਕਿ ਸਾਲਾ ਤਾਂ ਨਾ ਬਾਈ ਹੁਣ ਆਪਾਂ ਹਫ਼ਤੇ ਦੇ ਹਫ਼ਤੇ ਪੈਂਤੀ ਚਾਲੀ ਜਾਨਵਰ ਸੇਲ ਕਰਦੇ ਆ ਹਨਾ ਵੀ, ਪਰ ਆਪਣੇ ਵੱਲੋਂ ਤਸੱਲੀ ਕੀਤੀ ਹੋਈ ਆ।
ਹੂੰ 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 ਹੂੰ
ਕੋਈ ਜਾਨਵਰ ਆਪਾਂ ਨੂੰ ਊਚ ਨੀਚ ਲੱਗੇ ਆਪਾਂ ਦੱਸ ਵੀ ਦਿੰਨੇ ਵੀਰੇ ਇਹ ਜਾਨਵਰ 'ਚ ਦਿੱਕਤ ਆ ਹਨਾ, ਪਰ ਫੇਰ ਵੀ ਜਿਹੜਾ ਵੀ ਭਰਾ ਲਊਗਾ ਤਸੱਲੀ ਕਰਨਾ ਉਹਦਾ ਫਰਜ਼।
ਹੂੰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ।
ਬਾਈ ਇਹ ਵੈੜ ਤਾਜੀ ਪਰਸੋਂ ਸੂਈ ਆ, ਆਇਆ ਪੁੱਤ ਬੱਚੇ ਨੂੰ ਇਹਨੇ ਜਨਮ ਦਿੱਤਾ ਤੇ ਬੌਲੇ ਚੋਂ ਪ੍ਰੋਪਰ ਖਾਲੀ ਆ।
ਹੂੰ
ਵੀ ਇੱਕ ਇੱਕ ਗੱਲ ਹੋਰ ਹੁੰਦੀ ਆ ਬਾਈ, ਕਈ ਵਾਰ ਆਪਾਂ ਵੀਡੀਓ ਬਣਾਉਣ ਦੇ ਲਈ ਵੀ ਏਖੜ ਲਾ ਕੇ ਵੀਡੀਓ ਬਣਾ ਦਿੰਦੇ ਆ, ਉਹ ਚੀਜ਼ ਕਿਸੇ ਗਾਂ ਦੀ ਨਹੀਂ ਤੇ ਦੱਸੂ ਵੀ ਖਾਲੀ ਆ।
ਹੂੰ ਹੂੰ ਠੀਕ ਹੈ।
ਪੱਚੀ ਕਿਲੋ ਬਾਈ ਦੁੱਧ ਇਹਨੇ ਪਲੂਣ ਨੇ ਦਿੱਤਾ ਹੋਇਆ।
ਹੂੰ
ਦੂਜਾ ਸੂਆ, ਜੇਰ ਵਗੈਰਾ ਡਾਨਾ ਬਹੁਤ ਬਰੀਕ ਵੱਛੀ ਆ। ਲੇਵਾ ਜਿੰਨਾ ਕੁ ਰੱਖੂ ਬਾਈ ਇਹ ਕੰਪੈਕਟ ਹੀ ਰੱਖੂ। ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਖਰੀਦ ਲੇ ਇਹਨੂੰ।
ਹੂੰ
ਤੇ ਇੱਕ ਲੱਖ ਤੇ ਸੱਤ ਹਜ਼ਾਰ ਰੁਪਏ ਦੀ ਇਹ ਵੈੜ ਆਪਾਂ ਬਾਈ ਦੇ ਦਾਂਗੇ।
ਮੋੜ ਲਈ ਬਈ, ਇੱਕ ਲੱਖ ਤੇ ਸੱਤ ਹਜ਼ਾਰ ਦੀ ਦੋਸਤੋ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ।
ਦੁੱਧ ਪੱਚੀ ਕਿਲੋ ਬਾਈ ਜਮਾ ਨਾਰਮਲ ਪਾਈ ਜਾਊਗੀ।
ਹੂੰ
ਬਾਕੀ ਆਪਾਂ ਪਹਿਲਾਂ ਹੀ ਗੱਲ ਕਰ ਰੇਟ ਬਾਈ ਸਾਰੇ ਸਾਰੇ ਤਰ੍ਹਾਂ ਦੇ ਰੇਟ ਨੇ।
ਠੀਕ ਹੈ। ਜਿਹੜੀ ਦੋ ਨੰਬਰ ਤੇ ਪ੍ਰਦੀਪ?
ਦੋ ਨੰਬਰ ਤੇ ਬਾਈ ਇਹ ਗਰਲੈਂਡੋ ਦੇ ਟੱਚ 'ਚ ਆ ਗਈ ਤੇ ਦੁੱਧ ਮੰਨ ਕੇ ਦਾ ਚੌਵੀ ਪੱਚੀ ਕਿਲੋ ਭਲੂਣ ਦਾ ਦਿੱਤਾ ਹੈ, ਬੱਚੀ ਨੂੰ ਇਹਨੇ ਜਨਮ ਦਿੱਤਾ ਹੈਗਾ ਤੇ ਜੇਰ ਪੈ ਨਹੀਂ ਹਲੇ ਬਾਈ ਬਾਕੀ।
ਹੂੰ ਹੂੰ ਠੀਕ ਹੈ।
ਹਾਂ ਬਾਈ ਤੋਰ ਪੁੱਤ।
ਰੇਟ ਕੀ ਰਹਿਣਾ ਬਾਈ?
ਇਹ ਬਾਈ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਦੀ।
ਬਿਲਕੁਲ ਤਾਜੀ ਸੂਈ ਹੈ ਦੋਸਤੋ ਤੇ ਜੇਰ ਅਜੇ ਦੀ ਪੈਣ ਵਾਲੀ ਹੈ ਹੁਣ ਜਦੋਂ।
ਬੜੀ ਵਧੀਆ ਬਾਈ, ਹੱਥੀ ਚਵਾਈ ਵਾਲਾ ਥਾਣਾ, ਮਗਰ ਵੱਛੀ ਆ, ਦੁੱਧ ਪੱਚੀ ਛੱਬੀ ਕਿਲੋ ਜਮਾ ਖਰਾ ਪਾ ਦੇਣਾ ਬਾਈ ਇਹਨੇ।
ਫੇਰ ਜੇਰ। ਸੋ ਇਹ ਦਿਖਾ ਰਹੇ ਹਾਂ ਤੁਹਾਨੂੰ ਦੂਜੇ ਨੰਬਰ ਤੇ। ਤੀਜੇ ਨੰਬਰ ਤੇ ਪ੍ਰਦੀਪ ਬਾਈ ਜਿਹੜੀ ਗੱਲ।
ਇਹਨੇ ਵੀ ਬਾਈ ਵੱਛੀ ਨੂੰ ਜਨਮ ਦਿੱਤਾਗਾ, ਪਹਿਲਣ ਦਾ ਬਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਹੂੰ
ਕੱਲ ਦੀ ਇਹ ਸੂਈ ਹੋਈ ਆ, ਸਵੈਲਿੰਗ ਥੋੜੀ ਜਿਹੀ ਹੈਗੀ ਆ ਅੱਡਰ ਤੇ। ਇਹਦੇ ਮਗਰ ਵੀ ਬੱਚਾ। ਇਹ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ। ਤੋਰੀ ਪੁੱਤ ਭੱਜ ਗਿਆ।
ਸੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੋਸਤੋ ਤੀਜੇ ਨੰਬਰ ਤੇ ਜਿਹੜੀ ਦਿਖਾ ਰਹੇ ਹਾਂ।
ਬਹੁਤ ਸੋਹਣਾ ਬਾਈ ਕਲਮ ਵਾਲਾ ਥਣ ਲੱਗਿਆ ਇਹਦੇ, ਚਮਕ ਦਮਕ ਬਹੁਤ ਆ। ਬੱਚੀ ਬੜੀ ਟੌਪ ਦੀ ਨੂੰ ਜਨਮ ਦਿੱਤਾ ਇਹਨੇ। ਦੁੱਧ ਤੇਈ ਚੌਵੀ ਕਿਲੋ ਬਾਈ ਇਹਨੇ ਪਾਈ ਜਾਣਾ।
ਲਿਆ ਬਈ ਵਾਪਸ।
ਮੋੜ ਲਾ।
ਸੋ ਬਿਲਕੁਲ ਤਾਜੀ ਸੂਈ ਵੀ ਹੈ ਦੋਸਤੋ।
ਕੱਲ ਦੀ ਸੂਈ ਆ ਬਾਈ ਇਹ ਵੀ।
ਠੀਕ ਹੈ।
ਬਾਕੀ ਵੀ ਰੇਟ ਸਾਰੇ ਤਰ੍ਹਾਂ ਦੇ ਨੇ, ਜਿਹੜਾ ਭਰਾ ਮੱਥ ਕੇ ਆ ਗਿਆ ਵੀ ਆਪਾਂ ਗਾਂ ਲੈਣੀ ਆ, ਉਹ ਖਾਲੀ ਮੁੜਦਾ ਨਹੀਂ।
ਚੌਥੇ ਨੰਬਰ ਤੇ।
ਇਹ ਬਾਈ ਸਵੇਰੇ ਸੂਈ ਸੀਗੀ, ਚਾਰ ਪੰਜ ਕਿਲੋ ਬੋਲੀ ਇਹਦੀ ਕੱਢੀ ਹੋਈ ਆ।
ਹੂੰ
ਇਹ ਬੱਚੀ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਹੈ।
ਮਗਰ ਇਹਦੇ ਬੱਚਾ ਬਾਈ।
ਠੀਕ ਹੈ।
ਜੇਰਾਂ ਦੀ ਜਿਹੜੀਆਂ ਵਹਿੜਾਂ ਸਾਰੀਆਂ ਦੀ ਵੀਡੀਓ ਆਪਣੇ ਕੋਲੇ ਪਈ ਆ, ਕਿਉਂਕਿ ਬਣਾਉਣੀ ਪੈਂਦੀ ਆ ਬਾਈ।
ਹੂੰ
ਕਈ ਵਾਰ ਕੋਈ ਮਾੜਾ ਜਿਹਾ ਵੀ ਲੜ ਟੁੱਟ ਜੇ ਨਾ, ਮੁੜ ਕੇ ਪਸ਼ੂ ਗੰਦ ਕੱਢਣ ਲੱਗ ਲੱਗ ਜਾਂਦਾ, ਅਗਲਾ ਕਹਿੰਦਾ ਫਿਰ ਵੀ ਪਤਾ ਨਹੀਂ ਜੇਰ ਨਹੀਂ ਸੀ। ਕੰਪੈਕਟ ਅੱਡਰ ਦੀ ਆ ਬਾਈ, ਪੱਚੀ ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਭਰਾ, ਹੋ ਸਕਦਾ ਇਹ ਤੀਹ ਤੋਂ ਵੀ ਟੱਚ ਕਰ ਜੇ।
ਹੂੰ ਹੂੰ ਠੀਕ ਹੈ।
ਬਹੁਤ ਸੋਹਣੀ ਵਹਿੜ ਆ।
ਰੇਟ ਇਹਦਾ ਕੀ ਦੱਸਿਆ ਸੀ?
ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ।
ਠੀਕ ਹੈ। ਸੋ ਇਹ ਚੌਥੇ ਨੰਬਰ ਤੇ ਸੂਈ ਸਵਾਈ ਗਾਂ। ਪੰਜਵੇਂ
ਇਹ ਬੈਡ ਬਾਈ ਮਾਲਕਾਂ ਦੇ ਦੱਸਣ ਦੇ ਮੁਤਾਬਕ ਸਤਾਈ ਕਿਲੋ ਦੁੱਧ ਦੱਸਿਆ ਬਾਈ ਨੇ ਵੀ ਪਿਛਲੇ ਸੂਏ ਪਹਿਲਣ ਦਾ ਸੀ ਨੇ ਇਹਦਾ ਚੋਇਆ, ਇਹਨੇ ਵੀ ਮੇਲ ਨੂੰ ਜਨਮ ਦਿੱਤਾ।
ਹੂੰ
ਤੇ ਬਾਈ ਇਹਦਾ ਲੈਣ ਦੇਣ ਵਾਲਾ ਜਿਹੜਾ ਰੇਟ ਆ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ।
ਠੀਕ ਹੈ, ਤੋਰ ਦੀ ਮੈਂ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੋਸਤੋ ਇਹ ਗਾਂ ਮਿਲੂਗੀ।
ਬਹੁਤ ਵੱਡੇ ਕੱਦ ਦੀ ਆ,
ਸੂ ਸੂਈ ਤਾਜੀ ਹੈ ਤੇ ਇਹ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਤਾਜੀ ਸੂਈ ਹੈ ਬਾਈ।
ਥਾਣੇ ਦੇ ਹੱਥੀਂ ਚਵਾਈ ਵਾਲੇ ਢਾਂਚਾ ਤੁਸੀਂ ਦਾ।
ਜਿੰਨੇ ਵੀ ਜਾਨਵਰ ਆ ਬਾਈ ਸਾਰੇ ਹੱਥੀ ਚਵਾਈ ਵਾਲੇ ਆ, ਚਾਹੇ ਮਸ਼ੀਨ ਤੇ ਦੇਖੋ ਜਿੱਦਾਂ ਦਾ ਮਰਜ਼ੀ ਕੋਈ ਭਰਾ ਲਾ ਲੇ। ਤੇ ਬਾਕੀ ਬਾਈ ਆਪਾਂ ਜ਼ਿਆਦਾ ਨਹੀਂ ਕਹਿੰਦੇ, ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਪਰਚੇਜ ਕਰ ਲੇ। ਆਪਾਂ ਪਹਿਲਾਂ ਵੀਡੀਓ ਤੋਂ ਪਹਿਲਾਂ ਵੀ ਕੋਈ ਗੱਲ ਕਰੀ ਸੀ ਵੀ ਹਰ ਤਰ੍ਹਾਂ ਦੇ ਜਾਨਵਰ ਅੱਜ ਆਪਣੇ ਕੋਲੇ, ਹਰ ਤਰ੍ਹਾਂ ਦਾ ਰੇਟ ਆ, ਕਿਉਂਕਿ ਬਾਈ ਨਾਰਮਲ ਤੋਂ ਨਾਰਮਲ ਗਾਂ ਲੱਖ ਦਾ ਭਾਅ ਤਾਂ ਉਹੀ ਹੋਇਆ ਪਿਆ ਅੱਜ ਗਾਂ ਦਾ।
ਇਹ ਤੋਂ ਬਾਅਦ ਚ ਬਾਈ ਆਪਾਂ ਗੱਭਣਾ ਦਿਖਾਵਾਂਗੇ।
ਇਹ ਵੈੜ ਆ ਜਿਹੜੀ ਬਾਈ ਗੱਭਣ ਹਫਤਾ ਲੈਂਦੀ ਆ, ਇਹ ਦੇ ਦਾਂਗੇ ਬਾਈ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹੂੰ ਠੀਕ ਹੈ। ਇੱਕ ਪੰਦਰਾਂ ਦੀ
ਬਹੁਤ ਸੋਹਣਾ ਥਣ ਚਵਾਈ ਵਾਲਾ, ਚੌੜੇ ਲੇਵੇ ਦੀ ਆ ਬਾਈ, ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੈ ਇਹਨੂੰ। ਹੌਲੀ ਹੌਲੀ ਪੁੱਤ, ਬਹੁਤ ਚੌੜੇ ਅੱਡਰ ਦੀ ਆ।
ਮੋੜ ਲਾ ਬਾਈ ਇੱਥੋਂ ਰਕੇਸ਼, ਮੋੜ ਲਈ ਮੈਂ।
ਮੋੜ ਲਾ,
ਸੋ ਦਿਨ ਹਜੇ ਦੋਸਤੋ ਇਹ ਲੈਂਦੀ ਹੈ ਸੂਣ।
ਹਫ਼ਤਾ ਤੱਕ ਲੈ ਜੂ ਬਾਈ। ਘਰੇਲੂ ਘਰੋਂ ਆਈ ਆ ਬਾਈ ਤੋਂ ਬੈੜ ਇਹ, ਬੜੀ ਵਧੀਆ ਬਾਈ, ਚੌੜੀ ਚੌੜੀ ਬਹੁਤ ਆ ਬੈੜ।
ਹੂੰ
ਹੌਲੀ ਹੌਲੀ।
ਇਹ ਤੋਂ ਅੱਗੇ ਪ੍ਰਦੀਪ।
ਇਹ ਬੈੜ ਬਾਈ ਦੇ ਦਾਂਗੇ ਸਵਾ ਲੱਖ ਰੁਪਏ ਦੀ, ਹਫ਼ਤਾ ਦਸ ਦਿਨਾਂ ਲਈ ਲੈ ਜੂਗੀ, ਤਿਆਰ ਬਹੁਤ ਹੋਊਗੀ।
ਠੀਕ ਹੈ। ਠੀਕ ਹੈ।
ਤੋਰ ਦੇ ਪੁੱਤ, ਕਿਉਂਕਿ ਬਾਈ ਦੋ ਚਾਰ ਦਿਨਾਂ 'ਚ ਪਸ਼ੂ ਨਾ ਭਰ ਭੁਰ ਕੇ ਹੋਰ ਹੀ ਹੋ ਜਾਂਦਾਗਾ ਜਾਨਵਰ। ਚੱਲ ਬੇਟੇ ਚੱਲ, ਹੌਲੀ ਹੌਲੀ।
ਸਵਾ ਲੱਖ ਦੀ ਦੋਸਤੋ ਇਹ।
ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੈ ਬਾਈ ਇਹਨੂੰ।
ਕਮਾਲ ਹੈ।
ਚੱਲ ਬੇਟੇ ਚੱਲ।
ਇੱਧਰ ਦੀ ਚੜਾ ਲਿਆ ਕਰ ਪੁੱਤ ਉਧਰ। ਅੱਗੇ ਜਿਹੜੀ ਇਹ ਵੈੜ ਆ ਬਾਈ, ਤੇਤੀ ਕਿਲੋ ਦੁੱਧ ਦਿੱਤਾ ਹੈ ਪਹਿਲੇ ਸੂਏ ਦਾ, ਦੂਜਾ ਸੂਆ, ਤਿਆਰੀ ਇਹਨੇ ਵੀ ਬਹੁਤ ਕਰਨੀ ਹਲੇ, ਹਫਤੇ ਤੋਂ ਦਸ ਦਿਨ ਲੈ ਜੂ।
ਇਸ ਤੋਂ ਅੱਗੇ ਪ੍ਰਦੀਪ? ਠੀਕ ਹੈ।
ਇਹ ਸਵਾ ਲੱਖ ਰੁਪਏ ਦੀ ਦੇ ਦਾਂਗੇ ਬਾਈ।
ਸੋ ਦੋਸਤੋ ਹਜੇ
ਕੁਆਲਿਟੀ ਇਹਦੀ ਵੀ ਬਹੁਤ ਆ ਬਾਈ, ਤਿਆਰ ਵੀ ਬੜੀ ਸੋਹਣੀ ਹੋਊਗੀ ਕਿਉਂਕਿ ਬਰੀਕੀਆਂ ਵਾਲਾ ਜਾਨਵਰ ਆ ਬਾਈ।
ਕਿਸੇ ਨੇ ਵੀ ਮੋੜ ਲਈ ਇਹਨੂੰ ਬਈ, ਬਾਹਲਾ ਲੰਬਾ ਨਾ ਲੈ ਜਾਏ, ਹਜੇ ਕੱਚੀ ਆ ਦੋਸਤੋ, ਇਹ ਦਿਨ ਲੈਂਦੀ ਆ।
ਦਸ ਦਿਨ ਲੈ ਜੂ ਬਾਈ।
ਅੱਜ ਦਾ ਰੇਟ ਇਹਦਾ ਸਵਾ ਲੱਖ ਰੁਪਇਆ।
ਤਿਆਰੀ ਤੇ ਤਾਂ ਬਾਈ ਇਦਾਂ ਦੀ ਗਾਂ ਦਾ ਇਹ ਨਹੀਂ ਪਤਾ ਹੁੰਦਾ ਕਿ ਚਾਲੀ ਪੰਤਾਲੀ ਦੀ ਕਿੱਧਰਲੇ ਪਾਸੇ ਨੂੰ ਲੰਘ ਜੇ।
ਇਸ ਤੋਂ ਅੱਗੇ ਪ੍ਰਦੀਪ?
ਇਹ ਬੈੜ ਵੀ ਬਾਈ ਹਫਤਾ ਦਸ ਦਿਨ ਲੈਂਦੀ ਆ, ਇਹ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਦੀ ਬਾਈ।
ਹੂੰ, ਠੀਕ ਹੈ।
ਖੜੀ ਰਹਿੰਦੇ ਹੀ ਦਿਖਾ ਦਿੰਦੇ। ਤੇ ਅੱਗੇ ਜਿਹੜੀ ਇਹ ਬੈੜ ਆ ਬਾਈ, ਇਹਦੇ ਵੀ ਦਿਨ ਹਲੇ ਪਏ ਆਗੇ ਬੈੜ ਦੇ ਦਸ ਤੋਂ ਪੰਦਰਾਂ, ਇਹਨੂੰ ਤੋਰ ਦੇ ਪੁੱਤ।
ਹੂੰ,
ਤੇ ਇਹ ਬੈੜ ਬਾਈ ਪੱਚੀ ਕਿਲੋ ਤੋਂ ਦੱਸਿਆ ਬਾਈਆਂ ਨੇ, ਤੇ ਇਹ ਦੇ ਦਾਂਗੇ ਸਵਾ ਲੱਖ ਦੀ ਬਾਈ।
ਠੀਕ ਹੈ।
ਬਹੁਤ ਵਧੀਆ ਵੈੜ ਆ ਬਾਈ।
ਸਵਾ ਲੱਖ ਦੀ ਦੋਸਤੋ। ਥੋੜ੍ਹਾ ਜਿਹਾ ਕੱਚਾ ਪਸ਼ੂ ਜਿਹੜਾ ਤੁਰਦਿਆਂ ਥੋੜ੍ਹਾ ਛੋਲਾ ਤੁਰਦਾ ਹੁੰਦਾ, ਜਿਵੇਂ ਜਿਵੇਂ ਨੇੜ ਆਉਂਦਾ ਜਾਂਦਾ ਫਿਰ ਉਨਾ ਹੀ ਸਲੋ ਤੁਰਨ ਲੱਗ ਜਾਂਦਾ। ਇਹ ਤੋਂ ਅੱਗੇ ਪ੍ਰਦੀਪ ਬਾਈ?
ਇਹਦਾ ਬਾਈ ਛੱਤੀ ਸੈਂਤੀ ਕਿਲੋ ਦੁੱਧ ਦਿੱਤਾ ਹੋਇਆ ਭਲੂਣ ਵੱਛੀ ਦਾ, ਪੰਦਰਾਂ ਦਿਨ ਇਹਦੇ ਹਲੇ ਕਨਫਰਮ ਪਏ ਆ ਬਾਈ, ਤੇ ਤਿਆਰ ਬਹੁਤ ਹੋਊਗੀ ਵੱਛੀ ਇਹ। ਇਹ ਦੇ ਦਾਂਗੇ ਇੱਕ ਪੰਤਾਲੀ ਦੀ ਬਾਈ।
ਠੀਕ ਹੈ।
ਚੱਲ ਪੁੱਤ, ਪੈਰ ਨਾ ਵੱਢ ਦੇ।
ਇੱਕ ਪੰਤਾਲੀ ਦੀ ਦੱਸੋ। ਲਿਆ ਬਈ ਵਾਪਸ। ਇਸ ਤੋਂ ਅੱਗੇ ਪ੍ਰਦੀਪ ਬਾਈ?
ਇਹ ਵੀ ਵੱਛੀ ਬਾਈ ਸਵੈਲਿੰਗ ਪਾਉਣ ਲੱਗ ਗਈ, ਥੋੜੇ ਦਿਨਾਂ 'ਚ ਹੀ ਤਿਆਰ ਹੋ ਜੂ। ਇਹ ਦੇ ਦਾਂਗੇ ਇੱਕ ਪੈਂਹਠ ਦੀ ਬਾਈ।
ਠੀਕ ਹੈ। ਇਹ ਸੋ ਦੋਸਤੋ
ਤੇ ਦੂਜਾ ਸੂਆ ਸੋਣਾ ਤਿਆਰ ਹੋਣ ਲੱਗ ਗਿਆ ਹੁਣ, ਥੋੜੀ ਬੈਠੀ ਠਾਈ ਸੀ ਨਾ ਆਪਾਂ ਤਾਂ ਕਰਕੇ। ਤਿਆਰੀ ਤੂਰੀ ਬਹੁਤ ਕਰੂਗੀ ਇਹ ਵੀ ਬੈੜ।
ਹੂੰ
ਮੋੜ ਲਾ, ਖਿੱਚ ਲਾ, ਖਿੱਚ ਲਾ, ਖਿੱਚ।
ਸੋ ਸੋ ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ।
ਥੱਲੋਂ ਬਾਈ ਜਮਾ ਇਹ ਪਲੇਨ ਆ, ਓਕੇ ਰਿਪੋਰਟ ਆ ਗਈ। ਥੋੜੀ ਸਵੈਲਿੰਗ ਕਰਕੇ ਬੈਠੀਆਂ ਠਾਈਆਂ ਸੀ ਗਾਵਾਂ। ਤੋਰ ਪੁੱਤ।
ਇਸ ਤੋਂ ਅੱਗੇ ਬਈ ਇਹ?
ਇਹ ਜਰਸੀ ਵੱਛੀ ਦਾ ਬਾਈ ਪੱਚੀ ਕਿਲੋ ਤੋਂ ਦੱਸਿਆ ਭਰਾ ਨੇ ਵੀ ਚੋਇਆਗਾ ਆਪਾਂ ਪਹਿਲੇ ਸੂਏ, ਦੂਜਾ ਸੂਆ, ਇਹ ਦੇ ਦਾਂਗੇ ਇੱਕ ਪੈਂਤੀ ਦੀ ਬਾਈ।
ਹੂੰ, ਠੀਕ ਹੈ। ਲਿਆ ਬਈ।
ਪਿਓਰ ਜਰਸੀ ਆ ਬਾਈ, ਕੋਈ ਇਹ ਚ ਕਰਾਸਪਣ ਨਹੀਂ ਹੈਗਾ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਰੈੱਡ ਕਲਰ ਦੇ ਵਿੱਚ ਹੈ। ਹਵਾਨਾ ਘੱਟ ਵਾਲਾ ਰੱਖੂਗੀ, ਚੰਗਾ ਬਣਾਊਗੀ। ਜਿਹੜੀ ਇਹ ਬਈ ਦਿਖਾ ਰਹੇ ਹੁਣ।
ਇਹਦਾ ਦੁੱਧ ਦੱਸਿਆ ਬਾਈ ਬਿਆਲੀ ਤਰਤਾਲੀ ਕਿਲੋ ਬਾਈ ਨੇ ਆਪਾਂ ਨੂੰ, ਤੇ ਇਹ ਦੇ ਦਾਂਗੇ ਬਾਈ ਦੋ ਲੱਖ ਤੇ ਪੰਜ ਹਜ਼ਾਰ।
ਹੂੰ, ਦੋ ਲੱਖ ਤੇ ਪੰਜ ਹਜ਼ਾਰ।
ਦੁੱਧ ਦੇ ਦੂ ਬਾਈ ਪੰਤਾਲੀ ਛਿਆਲੀ ਕਿਲੋ ਇਹ। ਮੋੜ ਲਿਆ।
ਮੋੜ ਲਾ ਵੀਰੇ।
ਬਸ ਬਸ ਬੈਠੇ ਰਹਿਣ ਨੂੰ ਬਸ, ਬਹੁਤ ਇੰਨੀ ਬਹੁਤ ਨੇ।
ਪ੍ਰਦੀਪ, ਇੱਧਰ ਇੱਕ ਲਾਸਟ ਤੇ ਗਾਂ ਰਹਿ ਗਈ।
ਇਹ ਬਾਈ ਹਲੇ ਦੇਣ ਵਾਲੀ ਨਹੀਂ ਹੈਗੀ ਬੇੜ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਸਾਰੇ ਦਿਖਾਤੇ ਆ, ਤੁਸੀਂ ਦੇਖ ਲਿਓ ਜਿਹੜਾ ਪਸ਼ੂ ਤੁਹਾਨੂੰ ਜਚਿਆ ਆ ਕੇ ਤੁਸੀਂ ਦੇਖਣਾ ਤੇ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।